ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਵਾਲੀ ਵੀਡੀਓ ਨਾਲ ਬਣੇ ਰਹੋ। ਤੇ ਅੱਜ ਆਪਣੇ ਪਿੰਡ ਦੀ ਵੀਡੀਓ, ਨਹਿਰ ਦੀ ਵੀਡੀਓ ਹੈ। ਨਹਿਰ ਦੇ ਵਿੱਚ ਕੀ ਹੋਇਆ, ਚਿ- ਰੋਜ਼ ਡਿੱਗ ਪੈਂਦਾ ਹੈ ਤੇ ਪਿੰਡ ਵਾਲੇ ਮੁੰਡਿਆਂ ਦੀ ਇੰਨੀ ਕੁ ਮਿਹਨਤ ਹੈ ਵੀ WhatsApp group ਬਣ ਗਿਆ ਇੱਕ ਪਿੰਡ ਵਾਲੇ ਮੁੰਡਿਆਂ ਦਾ, ਤੇ ਮਿੰਟੋ ਮਿੰਟੀ ਉਹ ਇਕੱਠੇ ਹੋ ਜਾਂਦੇ ਆ ਜਦੋਂ ਵੀ ਉਹਦੇ ਵਿੱਚ ਮੈਸੇਜ ਆ ਜਾਂਦਾ ਹੈ। ਤੇ ਮਹੀਨੇ ਦੇ ਵਿੱਚ ਦੋ ਤਿੰਨ ਵਾਰ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ, ਕਦੇ ਰੋਜ਼, ਕਦੇ ਗਾਂ ਜਾਂ ਕੋਈ ਬਲਦ ਇਹਦੇ ਵਿੱਚ ਡਿੱਗ ਹੀ ਪੈਂਦਾ ਕੋਈ ਨਾ ਕੋਈ ਪਸ਼ੂ। ਤੇ ਲਾਸਾਂ ਲੂਸਾਂ ਮੁੰਡਿਆਂ ਨੇ ਲਿਆ ਕੇ ਰੱਖੀਆਂ ਹੋਈਆਂ, ਤਾਂ ਇਕੱਠੇ ਮਿੰਟੋ ਮਿੰਟੀ ਹੋ ਜਾਂਦੇ ਨੇ ਕੱਢਣ ਵਾਸਤੇ। ਤੇ ਅੱਜ ਵਾਲੀ ਵੀਡੀਓ 'ਚ ਅੱਜ ਬਹੁਤ ਹੀ ਇੱਕ ਸੋਹਣਾ ਜਾਨਵਰ ਰੋਜ਼ ਯਾਨੀ ਕਿ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ, ਚਿੱਟਾ ਰੋਜ਼ ਸੀ ਵਾਈਟ ਕਲਰ ਦਾ, ਇਹਦੇ ਵਿੱਚ ਡਿੱਗਿਆ ਤੇ ਮੁੰਡਿਆਂ ਨੇ ਬਹੁਤ ਹੀ ਮਿਹਨਤ ਕੀਤੀ, ਬਹੁਤ ਹੀ ਟਾਈਮ ਲੱਗ ਗਿਆ ਕੱਢਣ ਦੇ। ਦੇਖੋ, ਬਣੇ ਰਹੋ ਵੀਡੀਓ ਨਾਲ ਅੱਗੇ ਤੱਕ।
ਓਏ ਪੈ ਰਹੀ ਆ, ਪੈ ਰਹੀ ਆ, ਪੈ ਰਹੀ ਆ ਉਹ। ਓਏ ਦੂਜੀ ਪੈ ਰਹੀ ਆ, ਦੂਜੀ। ਓਏ ਦੂਜੀ ਕੁਛ ਨਹੀਂ ਹੁੰਦਾ, ਖਿੱਚੋ ਯਾਰ। ਬਲੌਕਰ ਬਲੌਕਰ।
ਚੱਲ ਫੌਜੀਆ।
ਪੌੜੀਆਂ ਤੇ ਵਧੀਆ ਨਿਕਲਦਾ ਇਹ ਉੱਥੇ।
ਹੂੰ ਹੂੰ ਮਿੱਤਰੋ, ਬਹੁਤ ਮਿਹਨਤ ਜਾਰੀ ਹੈ ਤੇ ਸਾਰੇ ਬੰਦੇ ਲੱਗੇ ਹੋਏ ਆ ਕੱਢਣ। ਚਿੱਟਾ ਰੋਜ਼ ਹੈ। ਪਾ ਵਿੱਚ ਮੂਰਤੀ ਪਾ ਹੁਣ, ਪਾ ਪਾ ਰੋਟਲਾ ਰੋਟਲਾ ਜੀ।
ਪਾ ਕਿਹੜਾ, ਪਾ ਕਿਹੜਾ।
ਇਧਰੋਂ ਲੱਗ ਟੁੱਟ ਰਿਹਾ, ਤੂੰ ਪਾ ਦੇਖਾਂ। ਜਾਊ ਕਿੱਧਰ ਹੋਣਾ?
ਖਿੱਚ ਲਓ ਵਿੱਚ, ਖਲਾਰੋ ਇਹਨੂੰ ਪਹਿਲਾਂ। ਜ਼ੋਰ ਜਾਨ ਜ਼ਿਆਦੀ ਮੈਂ ਪੜਿਆ ਚੰਗੇ ਸਮਾਨ ਦਾ ਪੂਰਾ ਪੜਾ ਰਾਵਣ ਸੋਹਣਾ ਬਹੁਤ ਰਾਮ ਯਾਰ ਹੈ। ਆਹ ਰੋਜ਼ ਪਹਿਲੀ ਵਾਰ ਹੋਇਆ ਚਿੱਟਾ ਆਪਣਾ।
ਓਏ ਤੂੰ ਨਾ ਪਾ, ਕੱਢੇਗਾ ਹੁਣ ਪੈਦਾ ਗਿਆ ਓਏ। ਓ ਕੱਢ ਲੈ ਲੈ ਇੱਕ ਪਾਸੇ। ਓ ਕੱਢੋਗੇ ਨਹੀਂ, ਢਿੱਲ ਦੇ ਕੇ ਕੱਢੇਗਾ, ਓ ਢਿੱਲ ਦੇ ਕੇ ਕੱਢੇਗਾ। ਉਹ ਕੱਢਦਾ ਢਿੱਲ ਦੇ ਕੇ ਹੱਥੀ ਨਾਲ ਚੁੱਕੇ ਹੋਰ।
ਵਿੱਟਰ ਆਈ ਬਾਹਰ ਉੱਤੇ ਓਏ, ਮਾਰ ਬਲਾਵਾ। ਪੈ ਜਾ, ਪੈ ਜਾ, ਹੋਰ ਮਾਰ, ਹੋਰ ਮਾਰ, ਪੈ ਜਾ, ਹੋਰ ਬਾਲਾ, ਹੋਰ ਬਾਲਾ, ਹੋਰ ਬਾਲਾ। ਜੱਸ, ਓ ਜੱਸ, ਫੜਾ ਮਾਲ, ਤੂੰ ਵਿੱਚ ਵੜ, ਫੜ ਲੈ, ਫੜ ਲੈ ਮਾਲ ਤੂੰ।
ਉਹ ਢਿੱਲ ਦੇ ਦੇ ਨਿਕਲੂਗਾ ਹੁਣ। ਪਾ ਦੂਜਾ ਓਏ, ਇੱਕ ਹੋਰ ਪਾ, ਇੱਕ ਹੋਰ ਪਾ, ਇੱਕ ਹੋਰ ਪਾ, ਪਈ ਜਾਂਦਾ ਬਾਈ।
ਲਾ ਵੀ ਮਿੱਤਰੋ, ਜਦੋਂ ਜਦੋਂ ਲੱਗਿਓ ਸਾਰੇ ਵਿੱਟਰ ਹੋਰ ਪਾ ਬਲਾਵਾ ਚੇਰਾ। ਹੂੰ।
ਆ ਕੌਣ ਆ ਗਈ? ਸਿੱਧਾ ਸਿੱਧਾ ਸਿੱਧਾ। ਓਏ ਹੁਣ ਖਿੱਚਦੇ ਆ।
ਉਹ ਲਾ ਸਿਰ ਦੇ ਇਧਰ।
ਉਹ ਲਾਸ ਨਿਕਲ ਜੂ ਜੇ ਢਿੱਲੀ ਦਾ ਤੀ। ਔਰ ਓ ਯਾਰ, ਤੁਹਾਨੂੰ ਕੋਈ ਜ਼ਿਆਦਾ ਪਤਾ ਯਾਰ, ਢਿੱਲਾ ਬਾਲ ਨਿਕਲ ਜੂਗਾ ਫਿਰ। ਓਏ, ਬਾਲ ਨਿਕਲ ਜੂਗਾ।
ਪੈ ਜੀ ਲਾ।
ਐ ਕਰ, ਓਏ ਹੁਣ ਉਰਾ ਸਿੱਟ ਦੇ, ਓਏ ਹੁਣ ਉਰਾ ਸਿੱਟ ਦੇ, ਲਾਸ ਇੱਕ ਪਾਸੇ ਕਰਾਂਗੇ।
ਉਹ ਲਾਸ ਉੱਧਰ ਛੱਡ ਦੇ ਓਏ।
ਉਹ ਲਾਸ ਫੜਾਂਗੇ, ਉਧਰ ਨਹੀਂ
ਓਏ ਹੁਣ ਚਲਾਈ ਬਾਰ ਮੈਨੂੰ
ਲੱਗ।
ਹੁਣ ਖਿੱਚੂ।
ਬਿੱਕਰ ਆ ਮੈਨੂੰ ਬਾਈ, ਤੂੰ ਹੀ ਲਾਸ ਪਾਏਗਾ, ਪਾ ਰਿਹਾ ਨਾ ਬਾਈ ਤੂੰ, ਤੇਰੀ ਮਿਹਨਤ ਬਹੁਤ ਆ ਬਾਈ।
ਹਾਂ ਬਈ, ਗਾਂ ਬਹੁਤ ਚੜ ਗਿਆ।
ਉਹ ਬਾਟੇ ਦੇ ਲਾ ਬਾਟੇ।
ਉਹ ਬੰਦੇ ਹੋਰ ਚਲੇ ਜਾ ਉਧਰ ਤੇ ਬਹੁਤ ਆ।
ਉਹ ਖਿੱਚਣਾ ਯਾਰ, ਉਹ ਬਾਟੇ ਦੇ ਲਾ ਬਾਟੇ ਕਰਨਾ ਬਾਟੇ ਫੁੱਲ।
ਬੋਲ ਖਾ, ਗੱਲ ਨਾ ਘੋਟ ਦੇ ਕਦੇ, ਛੇਤੀ ਖਿੱਚੋ।
ਓ ਛੇਤੀ ਜ਼ੋਰ ਨਾਲ
ਚੱਲ ਛੇਤੀ ਛੇਤੀ।
ਦਿੱਖਤ ਦੀ ਮਿਹਨਤ ਨਾ ਬਾਬਾ ਯਾਰ। ਖਿੱਚ ਲਿਆ, ਖਿੱਚ ਲਿਆ, ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ।
ਚਲੋ ਚਲੋ
ਬੰਦੇ ਦਾ ਬਹੁਤ ਆ ਯਾਰ, ਲੈ ਜੇ, ਲੈ ਜੇ, ਕੱਢ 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 ਕੱਢ।
ਗੁਰਨਾਮ ਵੇਖੀ ਗੁਰਨਾਮ।
ਉਹ ਪੈਰ ਵੱਡੇ ਪੈਣਾ ਓਏ,
ਖਿੱਚ ਲਾ, ਛੱਡ ਗਿਆ ਨਾ, ਖਿੱਚ ਲਾ।
ਪਿਛਲੇ ਪੈਰ ਵੱਡੇ।
ਉਹ ਦੇਖੀ ਕਿਵੇਂ ਭੱਜੇ ਖਾਂਦਾ ਇਹ। ਇਹ ਵਿਚਾਰਾ ਹੁਣ ਕਿੱਥੇ ਮਾਰੂ।
ਭੱਜ ਭੱਜ ਭੱਜ, ਕੋਈ ਨਹੀਂ ਤੈਨੂੰ।
ਬੈਠਾ ਰਹਿਣੇ, ਬੈਠਾ ਰਹਿਣੇ। ਕੈਨੇਡਾ ਵਾਲੇ ਸੰਤ ਜੀ, ਕੈਨੇਡਾ ਵਾਲੇ ਨੇ ਸੰਤ।
ਭੱਜ ਗਿਆ, ਭੱਜ ਗਿਆ, ਆ ਜਾਂਦਾ।
ਚੱਲ ਬਈ,
ਬਹੁਤ ਮਿਹਨਤ ਕੀਤੀ ਬੱਚਰ ਬਾਈ ਨੇ ਆਪਣੇ ਨੇ ਬਹੁਤ।
ਬਹੁਤ ਜ਼ੋਰ ਲਾਇਆ,
ਸਾਰਾ ਇਹਦਾ ਆਰਾਮ ਦਿੱਕਤ ਨਹੀਂ, ਮਿਹਨਤ ਲਾਈ ਤੂੰ।
ਨਾ ਹਿੰਮਤੀ ਆ ਬੰਦਾ ਵਿਕਰ।
ਬਹੁਤ ਜ਼ਿਆਦੇ ਬਈ, ਮੁੜਕੋ ਮੁੜਕੀ ਹੋਵੇ।
ਅੱਛਾ ਬਈ, ਕਿੰਨਾ ਟਾਈਮ ਹੋਇਆ ਬਈ ਤੈਨੂੰ?
ਸਭ ਤੋਂ ਵੱਡਾ ਧੰਨਵਾਦ ਵੀ ਤੇਰਾ ਜਿਹੜਾ ਤੂੰ ਆ ਕੇ ਦੱਸਦਾ ਪਹਿਲੀਆਂ ਵੀ ਰੋਜ਼ ਡਿੱਗ ਪਿਆ, ਦਸ ਮਿੰਟ ਕਰਾਉਣਾ, ਤੈਨੂੰ ਪੁੰਨ ਬਹੁਤ ਲੱਗੂ ਬਈ।
ਅੱਛਾ ਬਈ, ਹਾਂਜੀ, ਠੀਕ ਆ ਬਾਈ, ਧੰਨਵਾਦ ਬਾਈ। ਬਈ ਸਾਰਾ ਪਿੰਡ ਹੀ ਆਪਣਾ ਨਾ ਜਰਮੇਲ ਬਾਬਾ, ਤੁਸੀਂ ਕਹਿਣਾ ਚਾਹੁੰਦੇ ਹੋ?
ਸੰਗਤ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਨੇ ਵਿਚਾਰੇ ਦੀ ਜਾਨਵਰ ਦੀ ਜਾਨ ਬਚਾ ਲਈ।
ਅੱਛਾ ਜੀ। ਨਹੀਂ, ਇਸ ਪਿ- ਇਸ ਕੰਮ ਨੂੰ ਆਪਣਾ ਪਿੰਡ ਬਹੁਤ ਅੱਗੇ ਰਹਿੰਦਾ ਚੀਜ਼ਾਂ ਨੂੰ ਨਾ, ਵੀ ਹਫ਼ਤੇ 'ਚ ਇੱਕ ਅੱਧੀ ਵਾਰ ਜੇ ਰੋਜ਼ ਡੇ ਪੈ ਤੇ ਗਾਂ ਡੇ ਪਈ ਨਾ।
ਬਹੁਤ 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 ਵਧੀਆ ਆਪਣਾ ਪਿੰਡ ਇਹ। ਹਾਂ, ਹਾਂਜੀ ਹਾਂਜੀ ਹਾਂਜੀ, ਨਗਰ ਦਾ ਧੰਨਵਾਦ, ਵਧੀਆ ਮੁੰਡੇ ਪਹੁੰਚ ਗਏ ਸਾਰੇ।
ਨਹੀਂ, ਸਾਰਾ ਨਗਰ ਹੀ ਆ ਆਪਣਾ, ਇੱਕ ਟੋਲ ਤੇ ਸਾਰਾ ਪਿੰਡ ਪਹੁੰਚ ਜਾਂਦਾ ਨਾ।
ਹਾਂ, ਹਾਂਜੀ ਹਾਂਜੀ।
ਹੈਂ? ਨਹੀਂ ਯਾਰ, ਓਏ ਅੱਜ ਤਾਂ ਦੱਸ ਦੇ ਲਾਈਵ ਹੋ ਕੇ ਵੀ ਆ ਜਾਂਦਾ ਤਾਂ ਪਹੁੰਚੋ ਇੱਥੇ। ਕਿਉਂ ਬਾਬਾ, ਆਪਾਂ ਦੱਸੀ ਲਾਈਵ ਹੋ ਕੇ ਰੋਡ ਡਿੱਗਿਆ ਪਿਆ, ਸਾਰੇ ਤਾਂ ਹੀ ਪਹੁੰਚੇ ਬਈ।
ਨਾ ਨਾ, ਹਾਂ, ਨਾ ਨਾ, ਦੱਸਿਆ ਬਾਈ ਬਾਈ ਹਾਂ, ਤੇਰਾ ਧੰਨਵਾਦ, ਤੂੰ ਹੀ ਦੱਸਿਆ ਸਾਰਿਆਂ ਨਾਲੋਂ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਹਾਂ।